ਮੰਗ ਵਿੱਚ ਆਉਂਦੀ ਜੇ ਵੀ ਮੇਰੇ ਦੋ ਪੁੱਤਰ ਇਹੋ ਹੀ ਕਮਾਉਣ ਵਾਲੇ ਇਹੋ ਹੀ ਖਾਣ ਵਾਲੇ ਤੇ ਮੈਂ ਨਾਲ ਉਹਨਾਂ ਨੂੰ ਕਹਿੰਨੀ ਆ ਵੀ ਇਹਨਾਂ ਦੇ ਕਾਰਵਾਈ ਜੋ ਹੁੰਦੀ ਆ ਕਰੋ ਜੀ ਬੀਜੀ ਕੀ ਨਾ ਹੋ ਜਾ ਸਰਪਜੀਤ ਸਿੰਘ ਕਿ ਕਿੱਥੋਂ ਦੇ ਰਹੇ ਖਸਾ ਖਸਾ ਝਗੜਾ ਹੋਇਆ ਕੀ ਕਾਰਨ ਕੀ ਹੈ ਝਗੜਾ ਇਹਨਾਂ ਦਾ ਹੋਇਆ ਸੀ ਉਹ ਇਹ ਪਹਿਲਾਂ ਉਸ ਨਾਲ ਲੜਿਆ ਬੇਟੇ ਨਾਲ ਤੇ ਮੈਂ ਉਹਦੇ ਮਗਰ ਗਈ ਆ ਉਹਨਾਂ ਮੈਨੂੰ ਮੇ ਤਾਂ ਕਮਾਰ ਕੇ ਸੁੱਟ ਦਿੱਤਾ ਵਾ ਉਹਨੂੰ ਮੁੜ ਕੇ ਉਹਨਾਂ ਫੜ ਲਿਆ ਵਾ ਚੌਹ ਜਾਣਿਆਂ ਨੇ ਫੜ ਲਿਆ ਵਾ ਫਿਰ ਮੈਂ ਰੌਲਾ ਪਾਉਂਦੀ ਰਹੀ ਨਹੀਂ ਆ ਕੋਈ ਸਾਹ ਹੱਥ ਨਹੀਂ ਲਾਉਂਦਾ ਕਿ ਉਹਨੂੰ ਛੱਡਦਾ ਨਹੀਂ ਉਹਨੂੰ ਫਿਰ ਉਹਨੂੰ ਖਿੱਚ ਕੇ ਵਿੱਚੋਂ ਉਹਨੂੰ ਮੇ ਕੱਢ ਕੇ ਕੱਲੀ ਲੈ ਕੇ ਆਈ ਆ ਉਹਦੇ ਵੀ ਕੜਾ ਵਜੇ ਇਹਦੇ ਜਦ ਇਹ ਬਾਅਦ ਚ ਗਿਆ ਵਾ ਇਹਨੂੰ ਬਾਅਦ ਚ ਸੁੱਤੇ ਫਿਰ ਉਹਨੂੰ ਪਤਾ ਲੱਗਾ ਇਹਨੂੰ ਵੀ ਕੜੇ ਮਾਰਦੇ ਆ ਉਹਨਾਂ ਨੇ ਕਿੰਨੀਆਂ ਕਿੰਨੀਆਂ ਸੱਟਾਂ ਲੱਗੀਆਂ ਸੱਟਾਂ ਇਹਨਾਂ ਦੇ ਉਹਦੇ ਵੀ ਕੜਾ ਇੱਥੇ ਲੱਗੀ ਦਾਲ ਵਿੱਚ ਇਹਦੇ ਐਨੇ ਨੇ ਡੂ ਗਿਆ ਤਿੰਨ ਜਗ੍ਹਾ ਤੇ ਤੇ ਆ ਗੁੱਟ ਤੇ ਉਹਦਾ ਗੁੱਟ ਵੀ ਖੋ ਹੋ ਮੁੰਡੇ ਦਾ ਛੋਟੇ ਦਾ ਕੀ ਮੰਗ ਕੀ ਕਰਦੇ ਪੁਲਿਸ ਬਸ ਪੁਲਿਸ ਕੀ ਮੰਗ ਬਸ ਹਾਂ ਮੇਰਾ ਨਾਮ ਜਿੱਤਦਾ ਸਿੰਘ ਭਾਈ ਕਿੱਥੋਂ ਦਾ ਰਹਿਣ ਦਾ ਖਾਸੇ ਤੋਂ ਭਾਈ ਕਿਹੜਾ ਝਗੜਾ ਹੋਇਆ ਕੀ ਕਾਰਨ ਕੀ ਤੇ ਕੌਣ ਸੀ ਸਭ ਝਗੜਾ ਹੈ ਲਾਗੇ ਗਵੰਡੀ ਆ ਉਹ ਬਾਈਕ ਵਗੈਰਾ ਲਾਉਂਦੇ ਆ ਉਹਨਾਂ ਰਜਿਸਟ੍ਰੀਟ ਦਾ ਵੀ ਕੋਈ ਰੋਲਾ ਹਟਣਾ ਸ਼ਰੀਕਾ ਲਾ ਲਓ ਤੁਸੀਂ ਸ਼ਰੀਕਾ ਕੀ ਗੱਲ ਬਤਾਈ ਕੱਲ ਉਹਨੇ ਬਾਈਕ ਲਾਈ ਜਿੱਦਾਂ ਸਾਡੇ ਬੂਹੇ ਗਾੜੀ ਤੇ ਮੈਂ ਉਹਨੂੰ ਕਿਹਾ ਬਾਈਕ ਪਰੇ ਕਰ ਲਾ ਉਹ ਪਹਿਲੋਂ ਮੇਰੇ ਨਾਲ ਸੰਧੀ ਚੀਜ਼ ਦੀ ਉਹਨਾਂ ਆਉਂਦੇ ਆ ਮੇਰੇ ਗੱਲ ਪੈ ਕੇ ਦੋ ਭਰਾ ਹੀ ਪਿਓ ਹੀ ਤੇ ਚਾਚਾ ਹੀ ਉਹਦਾ ਆਉਂਦਾ ਮੇਰੇ ਗੱਲ ਪੈ ਕੇ ਤੇ ਕੜੇ-ਕੁੜੇ ਮਾਰੇ ਸਿਰ ਤੇ ਇਹਾਰ ਨਾਲ ਕੋਈ ਸੰਤ ਮਾਰੇ ਤੇ ਆ ਹੱਥ ਤੇ ਸੱਟ ਲਾਈ ਦੰਦ ਵਗੈਰਾ ਤੋੜੇ ਤੇ ਬਾਅਦ ਵਿੱਚ ਮੇਰਾ ਬ੍ਰਦਰ ਮੇਰੇ ਇੱਕਾ ਦੰਦ ਤੋੜਿਆ ਇੱਕ ਹੱਥ ਤੇ ਆ ਬਾਕੀ ਸਿਰ ਤੇ ਸਟਿਚਿੰਗ ਹੋਈ ਗਿਆ ਅੱਛਾ ਕਿੰਨੇ ਟਾਂਕੇ ਲੱਗੇ 7 ਤੋਂ 8 ਟਾਂਕੇ ਲੱਗੇ ਭਾਈ ਘੜੇ ਮਾਰੇ ਹਾਂਜੀ ਘੜੇ ਮਾਰੇ ਹਾਂਜੀ ਹੋਰ ਨਾਲ ਕੋਈ ਜਖਮੀ ਮੇਰਾ ਬ੍ਰਦਰ ਆਇਆ ਫਿਰ ਰੋਲਾ ਰੱਪਾ ਸੁਣ ਕੇ ਸੁੱਤਾ ਸੀ ਬ੍ਰਦਰ ਆਇਆ ਮੇਰਾ ਉਹਨਾਂ ਆਉਂਦਿਆਂ ਕਹਿੰਦਾ ਇਹਨੂੰ ਨਹੀਂ ਵੇਖਿਆ ਇਹਦੇ ਸਿਰ 'ਚ ਵੀ ਇਦਾਂ ਹੀ ਘੜੇ ਮਾਰਨ ਸ਼ੁਰੂ ਕਰਤੇ ਇਹਦੇ ਸੋ ਤੋਂ ਜ਼ਿਆਦਾ ਸਟਿਚਿੰਗ ਹੋਈ ਜੀ ਲਿਖਾਈ ਕੰਪਲੇਨ ਲਿਖਾਈ ਸੀ ਖਾਸੇ ਚੌਂਕੀ ਨਹੀਂ ਅਜੇ ਤੱਕ ਕੋਈ ਫਾਲਸਲਾ ਨਹੀਂ ਆਇਆ ਸਰ ਮੰਗ ਸਰ ਜੋ ਸਾਡੀ ਕਾਰਵਾਈ ਪੰਦੀ ਹੈ ਨੀ ਜੀ ਉਹ ਸਾਡੀ ਕਰੇ ਮੰਗ ਚੱਲਦਾ ਕਰ ਮੋਟਰਸਾਈਕਲ ਲਗਾਉਂਦਾ ਜੀ ਉਹ ਪਹਿਲਾਂ ਵੀ ਕੋਈ ਹੈ ਪਹਿਲਾਂ ਉਹਨਾਂ ਦੀ ਰੰਜਿਸ਼ ਆ ਕੋਈ ਸਾਡੇ ਨਾਲ ਮਤਲਬ ਲਾਜਿਸਟਰੀ ਦਾ ਰੋਲਾ ਹਾਂ ਜਗਾਦੀ ਜਗਾਦੀ ਵਾਲੇ ਦਾ ਜਗਾਦੇ ਦਾ ਰੋਲੇ ਦਾ ਹੁਣ ਕੀ ਮੰਗੇ ਕੀ ਕਰਦੇ ਪ੍ਰਸ਼ਾਸਨ ਕੋਲ ਪ੍ਰਸ਼ਾਸਨ ਕੋਲ ਸਰ ਮੰਗ ਕਰਦੇ ਕਿ ਸਾਡੇ ਨਾਲ ਯਾਰ ਆਫ ਇਨਸਾਫ ਮਿਲੇ ਮੇਰਾ ਨਾਮ ਜੀ ਜਗਦੀਪ ਸਿੰਘ ਕਿਹੜੀ ਜਗ੍ਹਾ ਦੇ ਰਹੇ ਬੰਦੇ ਖਾਸਾ ਬਜਾ ਗੱਲ ਬਾਤ ਹੋਈ ਗੱਲ ਬਾਤ ਜੀ ਮੈਂ ਤੇ ਸੌ ਰਿਆ ਹਾਂ ਤੇ ਸੁੱਤਾ ਤੇ ਮੈਨੂੰ ਇੱਕਦਮ ਵਾਜਿਏ ਵੀ ਗਲੀ ਚ ਕੀ ਹੋ ਰਿਹਾ ਤੇ ਮੈਂ ਭੱਜ ਕੇ ਗਿਆ ਜੀ ਮੇਰੇ ਬ੍ਰਦਰ ਨੂੰ ਕੁੱਟਣ ਦੇ ਤਿੱਖੀਆਂ ਚੀਜ਼ਾਂ ਸਿਰ 'ਚ ਮਾਰਨ ਦੇ ਹੱਥਾਂ ਤੇ ਵੀ ਮਾਰਨ ਦੇ ਤੇ ਫੇ ਮੈਂ ਪਹੁੰਚਿਆ ਤੇ ਉਹ ਚਾਰ ਜਣੇ ਹੀ ਮਨੇ ਆਪਾਂ ਆਪਾਂ ਫੜ ਕੇ ਮੇਰੇ ਵੀ ਘੜੇ ਰਹਿ ਬੇ ਮਾਰਨ ਜੀ ਸਿਰ 'ਚ ਤੇ ਕਾਰਨ ਕੀ ਕੋ ਪਤਾ ਲੱਗ ਕਾਰਨ ਵੀ ਜੀ ਉਹ ਵੀ ਰਜਿਸਟਰੀ ਦਾ ਵਾ ਉਹ ਕਹਿੰਦੇ ਕਿ ਸਾਡੀ ਰਜਿਸਟਰੀ ਮਲਕ ਰਾਕੇ ਦਿਓ ਸਾਨੂੰ ਤੇ ਕਿਉਂਕਿ ਸਾਡੀ ਭੂਆ ਜੀ ਦੇ ਨਾਂ ਤੇ ਢਾਈ ਮਰਲੇ ਬੋਲਦੇ ਆ ਢਾਈ ਮਰਲੇ ਸਾਡੀ ਇੱਕ ਭੂਆ ਦੇ ਨਾਂ ਤੇ ਉਹਨਾਂ ਦੇ ਬੋਲਦੇ ਆ ਤੇ ਇਸ ਕਰਕੇ ਉਹਨਾਂ ਨੇ ਰஞ்சிਸ਼ ਰੱਖੀ ਆ ਵੀ ਇੱਕ ਇਹਨਾਂ ਦੀ ਬੋਲੀ ਨਹੀਂ ਚੰਗੀ ਸੀ ਮੇਰੀ ਮਾਤਾ ਨਾਲ ਵੀ ਤੁਸੀਂ ਕੰਮ ਕਰੋਣਾ ਰਜਿਸਟਰੀ ਦਾ ਤੇ ਕਿਸੇ ਕੋਲ ਰਜਿਸਟਰੀ ਦਾ ਕੰਮ ਕਰੋਣਾ ਤੇ ਆਪਾਂ ਭਾਈ ਬੰਦੀ ਨਾਲ ਕੇ ਵੀ ਭੈਣ ਜੀ ਕੰਮ ਕਰਾਓ ਸਾਡਾ ਰਜਿਸਟਰੀ ਨਾਲ ਚੱਲੋ ਹਾਂਜੀ ਸਰੀਕੇ ਦੇ ਸਾਡੇ ਚਾਚੇ ਤਾਏ ਲਾ ਲਓ ਚਾਚੇ ਤਾਏ ਆ ਜੀ ਤੇ ਸਾਡੇ ਨਾਲ ਮਾਤਾ ਨਾਲ ਬੋਲੇ ਮੈਂ ਤੇ ਉਦੋਂ ਘਰ ਨਹੀਂ ਹੈਗਾ ਹਾਂ ਤੇ ਇੱਕ ਦੋ ਉਹਨਾਂ ਨੇ ਸੁਬੋ ਬਾਦ ਸ਼ਲੋਕੀਆਂ ਕੀਤੀਆਂ ਵਾ ਆ ਕੱਲ ਫੇਰ ਸਾਡੇ ਨਾਲ ਕਰਤੀ ਆ ਕੱਲ ਅਸੀਂ ਦੋਵੇਂ ਭਰਾ ਹਾਂ ਤੇ ਇਹਨੂੰ ਪਹਿਲੋ ਮੈਂ ਤੇ ਵੀ ਸਾਡੇ ਸੁੱਤਾ ਹਾਂ ਜੀ ਮੇਰੇ ਜੀ ਅੱਜ ਹੀ ਸਿਰ 'ਚ ਕੜੇ ਹੀ ਬਸ ਮਾਰੇ ਇਹਨਾਂ ਨੇ ਖਿੱਚ-ਖਿੱਚ ਕੇ ਬਹੁਤ ਜ਼ੋਰ ਕੜਾ ਬਹੁਤ ਮੋਟਾ ਹੈ ਭਾਜੀ ਕੰਪਲੀਟ ਕੀਤੀ ਭਾਜੀ ਮੈਂ ਉਸੇ ਵੇਲੇ ਚੋਂਦਾ ਗਿਆ ਕੋਈ ਨਾ ਲਹੂ ਸਾਰਾ ਸਾਰੀ ਮੇਰੀ ਸਵੈਟਰ ਵੀ ਆ ਵੇਖੋ ਪਈ ਆ ਮੇਰੀ ਸਵੈਟਰ ਸਾਰੀ ਵੀ ਜੇ ਹੁਣ ਬਦਲੀ ਮੰਗ ਰਹੀ ਹਾਂ ਜੀ ਹਸਨ ਨੂੰ ਇਨਸਾਫ ਮਿਲਣਾ ਚਾਹੀਦਾ ਭਾਜੀ ਕਿੰਨੇ ਟਾਂਕੇ ਤੁਹਾਡੇ ਮੇਰੇ ਭਾਜੀ 8 ਤੋਂ 10 ਲਾਗੇ ਹੁਣ ਟਾਂਕੇ ਹੋਣੇ ਆ ਹੁਣ ਤੱਕ ਮੋਕੇ ਤੇ ਪੁਲਿਸ ਕੋਈ ਨਹੀਂ ਆਇਆ ਜੀ ਸਾਡੇ ਵਾਜ਼ ਪੁੱਛਣ ਕੋਈ ਨਹੀਂ ਆਇਆ ਕੀ ਝਗੜਾ ਕਿਹੜਾ ਹੋਇਆ ਸੀਗਾ ਉਹਦਾ ਕੀ ਕਾਰਨ ਪੁੱਛਿਆ ਇਹ ਕਾਰਨ ਦਾ ਇਹ ਵੀ ਇਹਨਾਂ ਦੇ ਮੁੰਡੇ ਏਟੋ ਚ ਲਾਉਂਦੇ ਸੀ ਇਹ ਸ਼ਾਮੀ ਏਟੋ ਚ ਲਾ ਕੇ ਜਿਹੜਾ ਇਹ ਆਪਣੇ ਅਗਰਕ ਤੋਂ ਕਰਕੇ ਵਾਪਸ ਘਰ ਵਾਪਸ ਆਇਆ ਸੀ ਇਹਨਾਂ ਦੇ ਦਰਵਾਜ਼ੇ ਤੇ ਗਾੜੀ ਮੋਟਰਸਾਈਕਲ ਖੜਾ ਸੀ ਇਹਨਾਂ ਨੇ ਮੋਟਰਸਾਈਕਲ ਨੂੰ ਆਪਣੇ ਲਾਪੁਰੀਤ ਸਿੰਘ ਨੂੰ ਵਾਪਸੇ ਕਰਨ ਲਈ ਕਿਹਾ ਇਸੇ ਗੱਲੋਂ ਇਹਨਾਂ ਦੀ ਬਹਿਸ ਵਧਾਈ ਹੋ ਗਈ ਬਹਿਸ ਵਧਾਈ ਨੂੰ ਹੋ ਕੇ ਤੇ ਇਹਨਾਂ ਦੇ ਜਿਹੜੇ ਤੁਤਮੇ ਹੋ ਗਏ ਤੇ ਝਗੜਾ ਹੋ ਗਿਆ ਕੀ ਕਾਰਵਾਈ ਹੋ ਰਹੀ ਹੈ ਜੀ ਕਿਹੜੇ ਕਾਰਵਾਈ ਅਸੀਂ ਜੋ ਵੀ ਬਣਦੀ ਬਿਆਨ ਲਿਖ ਲਿਆ ਬਿਆਨ ਕਰਕੇ ਚਲ ਲਿਖ ਕੇ ਜਾ ਕੇ ਕਾਰਵਾਈ ਬਣਦੀ ਕਾਰਵਾਈ ਸਿਰ ਕਿਹਨੇ ਜਗਾ ਦਾ ਕੋਈ ਝਗੜਾ ਸੀ ਇਹਨਾਂ ਦਾ ਕੋਈ ਹੈ ਜਗਾ ਦਾ ਤੇ ਉਹ ਚਲੋ ਵੱਖਰਾ ਮੈਟਰ ਹੋਊਗਾ ਉਹਦੇ ਚਲਦਾ ਹੋਊਗਾ ਕੋਰਟ ਚ ਜਾਂ ਕਿਤੇ ਚਲਦਾ ਪਰ ਜਿਹੜਾ ਹੁਣ ਮੈਟਰ ਹੈ ਉਹ ਮੋਟਰਸਾਈਕਲ ਤੋਂ ਦਰਵਾਜ਼ੇ ਗਾੜੀ ਮੋਟਰਸਾਈਕਲ ਖੜਾ ਸੀ ਉਹਦਾ ਕਰਕੇ ਇਹਨਾਂ ਦਾ ਜਿਹੜਾ ਅਸਮੇ ਜਿਹੜਾ ਟਕਰਾਇਆ